ਚੰਨ ਚੜ੍ਹਿਆ ਬਾਪ ਦੇ ਵਿਹੜੇ, ਵੀਰ ਘਰ ਪੁੱਤ ਜੰਮਿਆ। ਬਾਪੂ ਮੱਝੀਆਂ ਦੇ ਸੰਗਲ ਫੜਾਵੇ, ਵੀਰ ਘਰ ਪੁੱਤ ਜੰਮਿਆ। ਪੰਜ ਪੌੜੀਆਂ ਚੁਬਾਰਾ ਟੱਪ ਜਾਵਾਂ, ਚੱਕ ਕੇ ਭਤੀਜਿਆਂ ਨੂੰ। ਪੁੱਤ ਵੀਰ ਦਾ ਭਤੀਜਾ ਮੇਰਾ, ਭੂਆ ਕਹਿ ਕੇ ਹਾਕ ਮਾਰਦਾ। ਪੁੱਤ ਵੀਰ ਦਾ ਭਤੀਜਾ ਮੇਰਾ, ਭੂਆ ਕਹਿ ਕੇ ਹਾਕ ਮਾਰਦਾ। ਚੰਨ ਚੜ੍ਹਿਆ ਬਾਪ ਦੇ ਖੇੜੇ, ਵੀਰ ਘਰ ਪੁੱਤ ਜੰਮਿਆ।
ਹਾਂ, ਲੋਹੜੀ ਤਾਂ ਅਸੀਂ ਹਰ ਸਾਲ ਮਨਾਉਂਦੇ ਹਾਂ, ਪਰ ਇਸ ਵਾਰ ਦੀ ਜਿਹੜੀ ਲੋਹੜੀ ਹੈ ਬੜੀ ਸਪੈਸ਼ਲ ਆ, ਕਿਉਂਕਿ ਸਾਡੇ ਵੀਰ ਜੀ ਆਏ ਹੋਏ, ਉਹਨਾਂ ਦੇ ਦੋਨੇ ਬੇਟਿਆਂ ਦੀ ਲੋਹੜੀ ਆ, ਮੇਰੇ ਭਤੀਜਿਆਂ ਦੀ ਲੋਹੜੀ ਆ, ਤਾਂ ਬਹੁਤ ਐਕਸਾਈਟਡ ਹਾਂ ਅਸੀਂ। ਤੇ ਲੋਹੜੀ ਦੀਆਂ ਸਾਰਿਆਂ ਨੂੰ ਐਡਵਾਂਸ ਵਿੱਚ ਵਧਾਈਆਂ, ਤੇ ਲੋਹੜੀ ਵਾਲੇ ਦਿਨ ਜਿਹੜੀਆਂ ਅਸੀਂ ਰੌਣਕਾਂ ਲਾਵਾਂਗੇ ਉਹ ਤਾਂ ਦੇਖਣ ਯੋਗ ਹੋਣਗੀਆਂ।
ਪੁਰਾਣੇ ਸਮੇਂ ਦੇ ਵਿੱਚ ਲੋਹੜੀ ਵੰਡੀ ਜਾਂਦੀ ਸੀ, ਉਸੇ ਤਰੀਕੇ ਦਾ ਮਾਹੌਲ ਆ ਜਿਹੜਾ
ਹਾਂ, ਉਹ ਦੇਖ ਕੇ ਹੋਰ ਵੀ ਅੱਛਾ ਲੱਗ ਰਿਹਾ, ਕਿਉਂਕਿ ਕੀ ਕਰਦੇ ਆ, ਜਿਵੇਂ ਲੋਹੜੀ ਦੇ ਵਿੱਚ ਮਠਿਆਈਆਂ ਵਗੈਰਾ ਇੱਧਰ ਉੱਧਰ, ਉਹ ਤਾਂ ਅਸੀਂ ਕਰਦੇ ਹੀ ਰਹਿੰਦੇ ਆ, ਪਰ ਆ ਜਿਹੜਾ ਮੂੰਗਫਲੀ, ਰਿਓੜੀਆਂ, ਅਸੀਂ ਪੁਰਾਣੀਆਂ ਚੀਜ਼ਾਂ ਜਿਹੜੀਆਂ ਲੈ ਕੇ ਆ ਰਹੇ ਹੈਗੇ, ਬਹੁਤ ਅੱਛੀਆਂ। ਇਹਦੇ ਨਾਲ ਅਸੀਂ ਆਪਦੇ ਵਿਰਸੇ ਨਾਲ ਜੁੜੇ ਰਹਿੰਦੇ ਆ ਤੇ ਬੱਚਿਆਂ ਨੂੰ ਵੀ ਬੜਾ ਕੁਝ ਸਿੱਖਣ ਨੂੰ ਮਿਲਦਾ। ਅਸੀਂ ਖੁਸ਼ ਹਾਂ ਸਾਰੇ ਬਹੁਤ।
ਪੁੱਤ ਵੀਰ ਦਾ ਭਤੀਜਾ ਮੇਰਾ, ਭੂਆ ਕਹਿ ਕੇ ਹਾਕ ਮਾਰਦਾ। ਪੁੱਤ ਵੀਰ ਦਾ ਭਤੀਜਾ ਮੇਰਾ, ਭੂਆ ਕਹਿ ਕੇ ਹਾਕ ਮਾਰਦਾ।
ਪੋਤਿਆਂ ਦੀ ਲੋਹੜੀ ਆ, ਪਹਿਲਾਂ ਦੀ ਲੋਹੜੀ ਤੇ ਹੁਣ ਦੀ ਲੋਹੜੀ ਦੇ ਵਿੱਚ ਕੀ ਫਰਕ ਲੱਗਦਾ?
ਬਹੁਤ ਜ਼ਿਆਦਾ ਫਰਕ ਹੈ।
ਜੀ, ਕਿਵੇਂ?
ਹੁਣ ਤਾਂ ਮੂਵੀਆਂ ਵੀ ਬਣਦੀਆਂ, ਲੀੜੇ ਲੱਤੜਿਆਂ ਦਾ ਵੀ ਫਰਕ ਹੈ, ਖਾਣ ਪੀਣ ਦਾ ਵੀ ਫਰਕ ਹੈ। ਹੁਣ ਤਾਂ ਬਹੁਤ ਫਰਕ ਹੈ। ਅੱਗੇ ਮੂਵੀਆਂ ਤਾਂ ਦੇਸੀ ਜਿਹੇ ਬਣਦੇ ਸੀ, ਆਪਣੀਆਂ ਲੋਹੜੀਆਂ। ਹਾਂ, ਹੁਣ ਬਹੁਤ ਫਰਕ ਹੈ। ਪੰਜਾਬੀ ਸੂਟ ਤਾਂ ਪਹਿਲਾਂ ਵੀ ਪਾਉਂਦੇ ਸੀ, ਜਦ ਹੁਣ ਸੂਟਾਂ ਦਾ ਫਰਕ ਪੈ ਗਿਆ। ਇਹ ਪੰਜਾਬੀ ਬਣਾ ਤਾਂ ਪਹਿਲਾਂ ਤੋਂ ਹੀ ਹੈ ਵੀ ਬਹੁਤ ਸੋਹਣਾ ਲੱਗਦਾ ਸਾਰਾ ਪੰਜਾਬੀ ਸੂਟ।
ਭਾਈ, ਤੁਸੀਂ ਫੋਰਨ ਦੇ ਵਿੱਚ ਰਹਿੰਦੇ ਹੋ, ਉੱਥੋਂ ਦੀ ਲੋਹੜੀ ਤੇ ਇੱਥੇ ਪੰਜਾਬ ਆ ਕੇ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਔਰ ਕਿਵੇਂ ਲੱਗ ਰਿਹਾ?
ਹਾਂਜੀ, ਉੱਥੋਂ ਦੀ ਲੋਹੜੀ ਤੇ ਇੱਥੋਂ ਦੀ ਲੋਹੜੀ ਦਾ ਬਹੁਤ ਫਰਕ ਆ, ਕਿਉਂਕਿ ਉੱਥੇ ਅਸੀਂ ਲੋਹੜੀ ਮਨਾਉਂਦੇ ਨਹੀਂ ਹੈਗੇ, ਪਰ ਇੱਥੇ ਸਾਰੇ ਇਕੱਠੇ ਹੋ ਕੇ ਲੋਹੜੀ ਮਨਾਉਂਦੇ ਆ। ਤੇ ਇਸ ਸਾਲ ਮੇਰੇ ਦੋ ਬੇਟਿਆਂ ਦੀ ਲੋਹੜੀ ਆ। ਮੇਰਾ ਵੱਡਾ ਬੇਟਾ 9 ਇਅਰ ਦਾ ਤੇ ਛੋਟਾ 4 ਇਅਰ ਦਾ।
ਜੀ, ਕੀ ਡਿਫਰੈਂਸ ਲੱਗਦਾ ਜੀ ਉੱਥੇ ਤੇ ਇੱਥੇ ਦੀ ਲੋਹੜੀ ਦੇ ਵਿੱਚ?
ਉੱਥੋਂ ਦੇ ਇੱਥੇ ਬਹੁਤ ਫਰਕ ਆ ਜੀ। ਇੱਥੇ ਤਾਂ ਸਾਰੇ ਆਪਾਂ ਰਿਸ਼ਤੇਦਾਰਾਂ ਨੂੰ ਸਾਰਿਆਂ ਨੂੰ ਬੁਲਾਉਂਦੇ ਆ, ਪਰ ਉੱਥੇ ਥੋੜੇ ਜਾਣੇ ਹੁੰਦੇ ਹੈਗੇ ਲੋਹੜੀ ਲਈ। ਹਾਂਜੀ, ਮੈਂ ਸਾਰੇ ਆਏ ਹੋਏ ਰਿਸ਼ਤੇਦਾਰਾਂ ਦਾ ਤੇ ਸਾਡੇ ਪਿੰਡ ਚੋਂ ਜਿੰਨੇ ਵੀ ਆਏ ਆ, ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਤੇ 13 ਤਰੀਕ ਨੂੰ ਆਪਾਂ ਇਦੋਂ ਵੀ ਵਧੀਆ ਪ੍ਰੋਗਰਾਮ ਕਰਾਂਗੇ।
ਚੰਨ ਚੜ੍ਹਿਆ ਬਾਪ ਦੇ ਖੇੜੇ, ਬਾਪੂ ਮੱਝੀਆਂ ਦੇ ਸੰਗਲ ਫੜਾਵੇ, ਬਾਪੂ ਮੱਝੀਆਂ ਦੇ ਸੰਗਲ ਫੜਾਵੇ, ਵੀਰ ਘਰ ਪੁੱਤ ਜੰਮਿਆ। ਜਾ ਮੇਰਾ ਭੂਆ ਕਹਿ ਕੇ ਹਾਕ ਮਾਰਦਾ।